ਅੱਜ ਅਸੀਂ ਇੱਕ ਬਹੁਤ ਹੀ ਡੂੰਘੀ ਗੱਲ ਕਰਨੀ ਹੈ ਜੋ ਸਾਡੇ ਰਿਸ਼ਤਿਆਂ ਦੀ ਨੀਂਹ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਬੋਲ ਕੇ ਸਭ ਠੀਕ ਹੋ ਜਾਵੇਗਾ, ਪਰ ਕਈ ਵਾਰ ਚੁੱਪ ਦੀ ਤਾਕਤ ਹਜ਼ਾਰਾਂ ਸ਼ਬਦਾਂ ਤੋਂ ਜ਼ਿਆਦਾ ਹੁੰਦੀ ਹੈ। ਚੁੱਪ ਕਮਜ਼ੋਰੀ ਨਹੀਂ, ਇਹ ਸਮਝਦਾਰੀ ਹੈ। ਅੱਜ ਅਸੀਂ ਗੱਲ ਕਰਾਂਗੇ ਰਿਸ਼ਤੇ ਵਿੱਚ ਕਦੋਂ ਚੁੱਪ ਰਹਿਣਾ ਚਾਹੀਦਾ ਹੈ, ਤਿੰਨ ਹਾਲਾਤ ਜਿੱਥੇ ਬੋਲਣਾ ਸਿਰਫ ਨੁਕਸਾਨ ਪਹੁੰਚਾਉਂਦਾ ਹੈ। ਹਾਲਾਤ ਨੰਬਰ 1, ਜਦੋਂ ਤੁਸੀਂ ਬਹੁਤ ਗੁੱਸੇ ਜਾਂ ਭਾਵੁਕ ਹੋ। ਜਦੋਂ ਤੁਹਾਡਾ ਖੂਨ ਖੌਲ ਰਿਹਾ ਹੁੰਦਾ ਹੈ, ਉਸ ਸਮੇਂ ਤੁਹਾਡਾ ਦਿਮਾਗ ਨਹੀਂ, ਸਗੋਂ ਤੁਹਾਡੀਆਂ ਭਾਵਨਾਵਾਂ ਬੋਲਦੀਆਂ ਹਨ। ਗੁੱਸੇ ਵਿੱਚ ਕੱਢੇ ਹੋਏ ਸ਼ਬਦ ਜ਼ਹਿਰ ਵਰਗੇ ਹੁੰਦੇ ਹਨ। ਨੁਕਸਾਨ: ਇਹ ਉਹ ਸ਼ਬਦ ਹਨ ਜੋ ਤੁਸੀਂ ਅਸਲ ਵਿੱਚ ਕਹਿਣਾ ਨਹੀਂ ਚਾਹੁੰਦੇ, ਪਰ ਇੱਕ ਵਾਰ ਮੂੰਹੋਂ ਨਿਕਲ ਜਾਣ ਤਾਂ ਜ਼ਿੰਦਗੀ ਭਰ ਲਈ ਦੂਜੇ ਵਿਅਕਤੀ ਦੇ ਦਿਲ ਤੇ ਜ਼ਖਮ ਬਣ ਜਾਂਦੇ ਹਨ। ਇਹ ਜ਼ਖਮ ਰਿਸ਼ਤੇ ਨੂੰ ਹਮੇਸ਼ਾ ਲਈ ਕਮਜ਼ੋਰ ਕਰ ਦਿੰਦੇ ਹਨ। ਸਮਝਦਾਰੀ: ਇਸ ਸਮੇਂ ਗੱਲ ਕਰਨ ਦੀ ਬਜਾਏ ਬਸ ਕੁਝ ਦੇਰ ਲਈ ਚੁੱਪ ਹੋ ਜਾਓ, ਕਮਰੇ 'ਚੋਂ ਬਾਹਰ ਚਲੇ ਜਾਓ ਜਾਂ 2 ਮਿੰਟ ਲਈ ਗਹਿਰਾ ਸਾਹ ਲਓ। ਇਸ ਥੋੜ੍ਹੇ ਜਿਹੇ ਸਮੇਂ ਦੀ ਚੁੱਪ ਤੁਹਾਨੂੰ ਵੱਡੇ ਪਛਤਾਵੇ ਤੋਂ ਬਚਾ ਲਵੇਗੀ। ਯਾਦ ਰੱਖੋ, ਰਿਸ਼ਤੇ ਵਿੱਚ ਸ਼ਾਂਤੀ ਗੁੱਸੇ ਤੋਂ ਜ਼ਿਆਦਾ ਜ਼ਰੂਰੀ ਹੈ। ਹਾਲਾਤ ਨੰਬਰ 2, ਜਦੋਂ ਅਗਲਾ ਬੰਦਾ ਗੱਲ ਸੁਣਨ ਲਈ ਤਿਆਰ ਨਾ ਹੋਵੇ। ਕਈ ਵਾਰ ਸਾਹਮਣੇ ਵਾਲਾ ਵਿਅਕਤੀ ਪਹਿਲਾਂ ਹੀ ਗੁੱਸੇ ਵਿੱਚ ਹੁੰਦਾ ਹੈ ਜਾਂ ਆਪਣੀ ਗੱਲ ਨੂੰ ਸਹੀ ਸਾਬਤ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੁੰਦਾ ਹੈ। ਉਸ ਸਮੇਂ ਤੁਹਾਡਾ ਬੋਲਣਾ ਅੱਗ ਤੇ ਤੇਲ ਪਾਉਣ ਵਾਂਗ ਹੈ। ਨੁਕਸਾਨ: ਜਦੋਂ ਦਿਲ ਦੇ ਦਰਵਾਜ਼ੇ ਬੰਦ ਹੋਣ, ਉਦੋਂ ਕੋਈ ਵੀ ਦਲੀਲ ਜਾਂ ਸਪਸ਼ਟੀਕਰਨ ਕੰਮ ਨਹੀਂ ਕਰਦਾ। ਤੁਸੀਂ ਜਿੰਨਾ ਜ਼ਿਆਦਾ ਬੋਲੋਗੇ, ਓਨਾ ਹੀ ਉਹ ਵਿਅਕਤੀ ਹੋਰ ਜ਼ਿਆਦਾ ਬਚਾਅ ਦੀ ਸਥਿਤੀ ਵਿੱਚ ਜਾਵੇਗਾ ਅਤੇ ਲੜਾਈ ਵਧੇਗੀ। ਤੁਹਾਡੀ ਗੱਲ ਨੂੰ ਗਲਤ ਸਮਝਿਆ ਜਾਵੇਗਾ। ਸਮਝਦਾਰੀ: ਜਦੋਂ ਤੁਹਾਨੂੰ ਲੱਗੇ ਕਿ ਸਾਹਮਣੇ ਵਾਲਾ ਸਿਰਫ ਪ੍ਰਤੀਕਿਰਿਆ, ਰਿਐਕਟ ਕਰ ਰਿਹਾ ਹੈ, ਸੁਣ ਨਹੀਂ ਰਿਹਾ, ਤਾਂ ਚੁੱਪ ਹੋ ਜਾਓ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਾਰ ਮੰਨ ਲਈ। ਇਸ ਦਾ ਮਤਲਬ ਹੈ ਕਿ ਤੁਸੀਂ ਸਹੀ ਸਮੇਂ ਦੀ ਉਡੀਕ ਕਰ ਰਹੇ ਹੋ। ਇੱਕ ਸ਼ਾਂਤ ਪਲ ਲੱਭੋ, ਫਿਰ ਗੱਲ ਸ਼ੁਰੂ ਕਰੋ। ਚੁੱਪ ਜਲਦੀ ਹੀ ਉਹਨਾਂ ਨੂੰ ਇਹ ਅਹਿਸਾਸ ਕਰਵਾ ਦੇਵੇਗੀ ਕਿ ਗੱਲਬਾਤ ਖਤਮ ਹੋ ਗਈ ਹੈ। ਹਾਲਾਤ ਨੰਬਰ 3, ਜਦੋਂ ਤੁਹਾਨੂੰ ਵਾਰ-ਵਾਰ ਆਪਣੀ ਸਫਾਈ ਦੇਣੀ ਪਵੇ। ਇਹ ਸਭ ਤੋਂ ਨਾਜ਼ੁਕ ਹਾਲਾਤ ਹੈ। ਜੋ ਤੁਹਾਨੂੰ ਇੱਕ ਹੀ ਗੱਲ ਲਈ ਜਾਂ ਆਪਣੇ ਕਿਰਦਾਰ ਲਈ ਰੋਜ਼ ਸਫਾਈ ਦੇਣੀ ਪੈਂਦੀ ਹੈ, ਤਾਂ ਇਹ ਚਿੰਤਾ ਦਾ ਵਿਸ਼ਾ ਹੈ। ਨੁਕਸਾਨ: ਜਿਸ ਰਿਸ਼ਤੇ ਵਿੱਚ ਤੁਹਾਡੇ ਤੇ ਵਿਸ਼ਵਾਸ ਨਹੀਂ, ਉੱਥੇ ਬੋਲ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਨਾ ਤੁਹਾਡੀ ਆਤਮ-ਇੱਜ਼ਤ, Self-Respect ਨੂੰ ਖਤਮ ਕਰਨਾ ਹੈ। ਜੇ ਕੋਈ ਤੁਹਾਨੂੰ ਸਮਝਣਾ ਨਹੀਂ ਚਾਹੁੰਦਾ, ਤਾਂ ਤੁਹਾਡੇ ਹਜ਼ਾਰਾਂ ਸ਼ਬਦ ਵੀ ਬੇਕਾਰ ਹਨ। ਸਮਝਦਾਰੀ: ਵਾਰ-ਵਾਰ ਸਫਾਈ ਦੇਣ ਦੀ ਬਜਾਏ ਚੁੱਪ ਰਹਿਣਾ ਤੁਹਾਡੀ ਇੱਜ਼ਤ ਬਚਾਉਂਦਾ ਹੈ। ਤੁਹਾਡੀ ਚੁੱਪ ਦੱਸਦੀ ਹੈ ਕਿ ਤੁਸੀਂ ਹੁਣ ਉਸ ਗੱਲ 'ਤੇ ਆਪਣੀ ਊਰਜਾ ਬਰਬਾਦ ਨਹੀਂ ਕਰੋਗੇ ਜਿਸ ਨੂੰ ਉਹ ਸਮਝਣਾ ਹੀ ਨਹੀਂ ਚਾਹੁੰਦੇ। ਚੁੱਪ ਰਹਿ ਕੇ ਆਪਣੀ ਤਾਕਤ ਬਚਾਓ। ਜਦੋਂ ਤੁਸੀਂ ਚੁੱਪ ਹੋ ਜਾਂਦੇ ਹੋ ਤਾਂ ਦੂਜੇ ਵਿਅਕਤੀ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਹੁਣ ਤੁਹਾਡੇ ਤੋਂ ਸਫਾਈ ਨਹੀਂ ਲੈ ਸਕਦੇ ਅਤੇ ਤੁਹਾਡੀ ਚੁੱਪ ਤੁਹਾਡੇ ਸਵੈਮਾਨ ਦਾ ਪ੍ਰਤੀਕ ਬਣ ਜਾਂਦੀ ਹੈ। ਆਖਰੀ ਗੱਲ, ਰਿਸ਼ਤੇ ਵਿੱਚ ਚੁੱਪ ਰਹਿਣਾ ਕਦੇ ਵੀ ਕਮਜ਼ੋਰੀ ਨਹੀਂ ਹੁੰਦੀ। ਇਹ ਇੱਕ ਸ਼ਕਤੀਸ਼ਾਲੀ ਹਥਿਆਰ ਹੈ ਜੋ ਸਮਝਦਾਰੀ ਨਾਲ ਵਰਤਿਆ ਜਾਵੇ ਤਾਂ ਰਿਸ਼ਤੇ ਨੂੰ ਟੁੱਟਣ ਤੋਂ ਬਚਾ ਸਕਦਾ ਹੈ ਅਤੇ ਤੁਹਾਡੀ ਇੱਜ਼ਤ ਬਰਕਰਾਰ ਰੱਖ ਸਕਦਾ ਹੈ। ਸੋਚੋ ਕਦੋਂ ਬੋਲਣਾ ਹੈ, ਪਰ ਸਭ ਤੋਂ ਜ਼ਰੂਰੀ ਹੈ ਇਹ ਸਿੱਖਣਾ ਕਿ ਕਦੋਂ ਚੁੱਪ ਹੋ ਜਾਣਾ ਹੈ। ਇਹ ਸੱਚ ਹੈ ਕਿ ਚੁੱਪ ਦੀ ਤਾਕਤ ਬਹੁਤ ਵੱਡੀ ਹੈ। ਜੇਕਰ ਤੁਹਾਨੂੰ ਇਹ ਗੱਲ ਸੱਚੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸਾਂਝਾ ਕਰੋ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।